ਦੂਰ ਵਾਲਾ ਹੀ ਆ। ਸਤਿ ਸ੍ਰੀ ਅਕਾਲ ਵੀਰ ਜੀ ਸਾਰਿਆਂ ਨੂੰ। ਅੱਜ ਅਸੀਂ ਆਪਣਾ ਕਟਰ ਖੁੱਭ ਗਿਆ ਸੀ ਉੱਥੇ ਰਾਤ, ਉਦਣ ਤੁਹਾਨੂੰ ਵੀਡੀਓ ਦਿਖਾਈਆਂ ਸੀ। ਅੱਜ ਦਾ ਬਲੌਗ ਆਪਣਾ ਕਟਰ ਨੂੰ ਕੱਢ ਕੇ ਖੱਤ ਦੇ ਵਿੱਚੋਂ ਲਿਆਉਣਾ ਤੇ ਦੋ ਟਰੈਕਟਰ ਖੜਾਂਗੇ, ਫੋਰ ਬਾਈ ਫੋਰ, ਇੱਕ ਸਿੰਪਲ, ਨਾਲ ਮਸ਼ੀਨ। ਤੇ ਉਹ ਕਟਰ ਭੁੰਜੇ ਡਿੱਗਾ ਵਾ, ਉਹਨੂੰ ਚੁੱਕ ਕੇ ਲਿਆ ਕੇ ਤੇ ਫਿਰ ਉਸ ਹਿਸਾਬ ਨਾਲ ਹੀ ਤਿਆਰੀ ਕਰਾਂਗੇ। ਤੇ ਮਾਰੋ ਮਾਰੋ ਲਾ ਜਵਾਨੋ, ਹੋ ਜਾਂਦਾ ਪੁੱਠਾ। ਹੁਣ ਤੇਲ ਦੀ ਤਿਆਰੀ, ਨਲਕਾ ਲਿਆਂਦਾ ਵੱਡਾ ਹੁਣ। ਉਹ ਲੱਭੇ ਮਸ਼ੀਨ 'ਚ ਤੇਲ ਹੈਗਾ, ਛੇਤੀ ਲੈ ਜਾ ਤੂੰ, ਅਸੀਂ ਟਰੈਕਟਰ ਖੜਨਾ ਫਿਰ।
ਆ ਤੇ ਦੂਜਾ ਹੈਗਾ ਇੱਕ ਤੇਲ ਕਹਿੰਦਾ ਤੇਲ ਪਾਉਣ ਵਾਲਾ।
ਇਹ ਇਹ ਇਹਦੇ ਮਗਰ ਕੀ ਪਾਈ ਫਿਰਦੇ?
ਟਰਾਲੀ ਲਾ ਦੀ।
ਲਾ ਦੇ ਫਿਰ, ਭੱਜ ਕੇ ਛੱਡਿਆ ਫਿਰ। ਵੇਖਾਂ ਡੀਜ਼ਲ ਇਹਦੇ ਚ ਵੇਨੇ ਪਾ ਕੇ ਕੱਲ ਫੋਰ ਬਾਈ ਫੋਰ ਦਾ ਸਾਰਾ ਕੰਮ ਕੀਤਾ। ਉਹ ਡੇਢ ਸੌ ਲੀਟਰ ਆ ਪਾ ਲਈਏ। ਮੈਂ ਕਿਹਾ ਡੇਢ ਸੌ ਲੀਟਰ ਆ ਪਾ ਲਈਏ, ਮੁੜ ਕੇ ਆਪਾਂ ਉੱਥੇ ਹੀ ਗਰੀਸ ਮਾਰ ਕੇ ਤੇ ਉਹਨਾਂ ਦਾ ਹੀ ਵੱਢਣ ਡੈ ਪੈਣਾ। ਆ ਕਿਹਦਾ ਲਿਆਂਦਾ ਡੈਡੀ ਗ੍ਰਾਈਂਡਰ? ਗ੍ਰਾਈਂਡਰ ਕਿਹਦਾ ਸੀ? ਆ ਘਰ ਇਕੱਠਾ ਮਦਰੂਬ ਤੈਨੂੰ ਫੜਾ ਕੇ ਆਉਣੇ ਬਾਜੇ ਮਿਸਤਰੀ ਦਾ। ਕਿਹਦੇ ਕੋਲ? ਆਹੋ ਆਰਮੇਚਰ। ਇੱਕ ਯਾਰ ਮਾਈਕ ਆਪਣਾ ਲਿਆਈਏ ਯਾਰ, ਬੜਾ ਕੰਮ ਔਖਾ, ਉਹ ਖਰਾਬ ਹੋ ਗਿਆ।
ਉਹ ਮਾਈ ਕਿੱਥੇ? ਉਹ ਆਪੇ ਹੁੰਦੇ ਆ, ਚੱਲ ਜਾਂਦੇ।
ਮਸ਼ੀਨ ਆਪਾਂ ਚਾੜਤੀ ਬੰਨ ਤੇ, ਹੁਣ ਖੱਤੇ 'ਚ ਜਾਂਦੇ ਆ, ਉੱਥੇ ਜਾ ਕੇ ਤੁਹਾਨੂੰ ਮੌਕੇ ਦੀ ਦਿਖਾਉਣੇ ਆ ਵਾਰਦਾਤ ਕੀ ਹੋਈ ਉਦਣ। ਭਾਜੀ ਹੁਣੀ ਆ ਗਏ ਤਾਂ ਆਪਾਂ ਪਹੁੰਚ ਚੱਲੇ ਆ। ਆਹ ਤੁਹਾਨੂੰ ਦਿਖਾਉਣੇ ਆ, ਉਹ ਪਿਆ ਕਟਰ, ਉਹਨੂੰ ਆਪਾਂ ਕੱਢ ਕੇ ਦੇਣਾ ਬਾਹਰ। ਅੱਜ ਦਾ ਮਿਸ਼ਨ ਆਪਣਾ ਵਾ ਕਟਰ ਨੂੰ ਬਾਹਰ ਕੱਢ ਕੇ ਦੇਣਾ। ਇਹ ਕਟਰ ਆਪਣਾ ਉਦਣ ਫਸ ਗਿਆ ਇੱਥੇ, ਮਸ਼ੀਨ ਖੁੱਭ ਗਈ, ਰਾਤ ਤੁਹਾਨੂੰ ਵੀਡੀਓ ਦਿਖਾਈ। ਹੁਣ ਕਟਰ ਨੂੰ ਇਹਨੂੰ ਘੁਮਾ ਕੇ ਤੇ ਮਸ਼ੀਨ ਉੱਤੋਂ ਦੀ ਲੈ ਕੇ ਆਵਾਂਗੇ।
ਹੁਣ ਤੁਹਾਨੂੰ ਵੇਖੋ, ਇਹ ਤਾਂ ਮਾੜੀ ਵੀਡੀਓ ਸਪੀਡ 'ਚ ਬਣਾਈ ਆ, ਜੇ ਸਾਰੀ ਵੀਡੀਓ ਬਣਾਉਂਦੇ ਤੇ ਦੋਵਾਂ ਤਿੰਨਾਂ ਘੰਟਿਆਂ ਦੀ ਵੀਡੀਓ ਬਣਨੀ, ਕਿਉਂਕਿ ਇਹ ਪ੍ਰੋਸੀਜਰ ਬਹੁਤ ਲੰਮਾ ਹੈ। ਤਾਂ ਕਰਕੇ ਲੰਮੀ ਵੀਡੀਓ ਬਣਾਈ, ਭੱਜਣ ਵਾਲੀ, ਫੁਰਤੀ ਵਾਲੀ, ਵੀ ਛੇਤੀ ਬਣ ਜੂਗੀ, ਨਾਲੇ ਤੁਹਾਨੂੰ ਛੇਤੀ ਦੇ ਜੂ, ਕਿਉਂਕਿ ਅੱਜ ਕੱਲ੍ਹ ਦੁਨੀਆ ਬੋਰ ਬਹੁਤ ਛੇਤੀ ਹੁੰਦੀ ਆ। ਅਗਲੇ ਦੀ ਮਿਹਨਤ ਨਹੀਂ ਵੇਂਹਦੀ ਵੀ ਵੀਡੀਓ ਵੀ ਬਣਾਈ ਤੇ ਕਿੰਨੇ ਚਿਰ ਦੇਖਾ ਬਣ ਡਿਆ, ਬਸ ਇਹ ਵੀ ਗਾਂਹ ਕੱਢ ਦਿਓ ਦਵਾ ਦਾ, ਸਵਾਦ ਆਉਣਾ ਚਾਹੀਦਾ। ਤਾਂ ਕਰਕੇ ਇਹ ਥੋੜ੍ਹੀ ਜਿਹੀ ਆਪਾਂ ਸਪੀਡ ਵਾਲੀ ਵੀਡੀਓ ਬਣਾਈ। ਮੱਕੀ ਵੇਚਦੀ ਲਿਆ ਕੇ ਮਸ਼ੀਨ ਦੇ ਕਟਰ ਦਾ ਇਹ ਸਾਨੂੰ ਉੱਦਣ ਹਨੇਰੇ ਦੇ ਵਿੱਚ ਸਾਡੇ ਕੋਲ ਰਹਿ ਗਿਆ ਸੀ ਉੱਥੇ ਹੀ ਹਨੇਰੇ 'ਚ, ਤਾਂ ਹੀ ਛੱਡ ਕੇ ਗਏ ਵੀ ਜੇ ਕੰਮ ਆ ਇਹ ਹਨੇਰੇ ਦਾ, ਜੇ ਆਪਾਂ ਉੱਦਣ ਰਾਤ ਨੂੰ ਕਾਹਲੀ ਕਰਦੇ ਤਾਂ ਆਪਾਂ ਕਟਰ ਦਾ ਕੁਛ ਨਾ ਕੁਛ ਤੋੜ ਦੇਣਾ। ਇਸ ਕਰਕੇ ਵੀ ਮਸ਼ੀਨ ਕੱਢ ਕੇ ਲੈ ਗਏ ਸੀ, ਦੋ ਵੱਜ ਗਏ ਅਤੇ ਕਟਰ ਜਿਹੜਾ ਸੀ ਉਹ ਮੁੜ ਕੇ ਅਸੀਂ ਅੱਜ ਕੱਢਣ ਆਏ ਹਾਂ। ਅਤੇ ਡੈਕਸ਼ਨ ਡੁਕਸ਼ਨ ਦੇ ਬੈਰਿੰਗ ਟੁੱਟ ਗਏ ਸੀ ਗਾਰੇ ਦੇ ਵਿੱਚ ਜ਼ਿਆਦੇ, ਅਤੇ ਇੱਕ ਆਪਣੀ ਕਲੱਚ ਪਲੇਟ ਮਰ ਗਈ। ਫਿਰ ਤਾਂ ਕਰਕੇ ਹੁਣ ਸਾਰਾ ਕੁਛ ਕਰਕੇ ਮਸ਼ੀਨ ਦਾ ਅਤੇ ਹੁਣ ਅੱਜ ਲੈ ਕੇ ਆਏ। ਹੁਣ ਕਟਰ ਕੁਟਰ ਸਾਰਾ ਦਿਨ ਦਿਨ ਹੁੰਦਾ ਭਰਾਵਾ ਬੜਾ ਵਧੀਆ, ਹੌਲੀ ਹੌਲੀ ਸਾਰੇ ਬੰਦਿਆਂ ਨੇ ਦਿਮਾਗ ਲਾ ਕੇ ਅਤੇ ਮਸ਼ੀਨ ਜਿਹੜੀ ਆ, ਕਟਰ ਜਿਹੜਾ ਵਾ ਸਹੀ ਸਲਾਮਤ, ਕੋਈ ਨੁਕਸਾਨ ਨਹੀਂ ਹੋਇਆ ਕਟਰ ਨੂੰ, ਅਤੇ ਇਹ ਅਸੀਂ ਬਾਹਰ ਕੱਢ ਲਿਆ। ਇਹ ਕਰਕੇ ਕੰਮ ਤਾਂ ਹੁੰਦਾ ਚਲੋ ਮਸ਼ੀਨ ਦਾ, ਤਾਂ ਇਹ ਵੀ ਰਾਤ ਨੂੰ ਕੱਢ ਲਾਂਗੇ, ਜਿਹੜਾ ਇਹ ਕਟਰ ਦਾ ਕੰਮ ਇਹ ਦਿਨੇ ਤਾਂ ਹੀ ਕੀਤਾ ਸੀ ਵੀ ਯਾਰ ਰਾਤ ਨੂੰ ਫਿਰ ਵੀ ਟੁੱਟ ਭੱਜ ਹੋ ਜਾਂਦੀ ਹੈ। ਇੱਥੇ ਥੋੜ੍ਹੀ ਮਸ਼ੀਨ ਬਹਿੰਦੀ, ਫਿਰ ਫਿਰ ਪਿਛਾਂਹ ਖਿੱਚ ਕੇ ਅਤੇ ਕਟਰ ਜਿਹੜਾ ਥੋੜ੍ਹਾ ਜਿਹਾ ਹੋਰ ਐਨੂੰ ਲੈ ਆਂਦਾ, ਅਤੇ ਅਸੀਂ ਕਿਹਾ ਮੁੜ ਕੇ ਧੋ ਕੇ ਇਹਨੂੰ ਦੂਜਾ ਮਰਾ ਅਤੇ ਵਿੱਚ ਗਰੀਸ ਮਾਰ ਦਾਂਗੇ ਬੈਰਿੰਗਾਂ ਦੇ। ਇਹ ਕਰਕੇ ਕਟਰ ਪਾਉਣ ਦੀ ਬੜਾ ਜੱਦੋ ਜਹਿਦ ਹੋਈ, ਪੈ ਗਿਆ ਤਰ੍ਹਾਂ। ਕਟਰ ਭਾਰਾ ਬਹੁਤ ਜ਼ਿਆਦਾ ਹੁੰਦਾ ਮਸ਼ੀਨ ਦਾ, ਥੋੜ੍ਹਾ ਜਿਹਾ ਇਹਨੂੰ ਖਿੱਚਣਾ ਪਿਆ ਟਰੈਕਟਰ ਨਾਲ ਅਤੇ ਇੰਨਾ ਵੀ ਪੈ ਸੌਖਾ ਗਿਆ। ਖੋਬਾ ਉੱਦਣ ਰਾਤ 'ਤੇ ਆ ਬਹੁਤ ਜ਼ਿਆਦਾ ਲੱਗਦਾ ਏ। ਇੱਧਰਲੇ ਬੰਨੇ ਮੱਕੀ ਸੁੱਕੀ, ਹੁਣ ਕਟਰ ਪੈ ਗਿਆ ਅਤੇ ਗਾਂਹ ਤੁਹਾਨੂੰ ਦਿਖਾਈ ਜਾਵਾਂਗੇ ਕਿੱਦਾਂ ਹੁਣ ਮਸ਼ੀਨ ਚਾਲੂ ਕਰਕੇ ਫਿਰ ਆਪਾਂ ਪਾਰ ਪੂਰ ਜਾਵਾਂਗੇ ਅਤੇ ਬਾਕੀ ਸਾਰੇ ਗਾੜੀ ਗੇੜਾ ਮਾਰਦੇ ਮਾਰਦੇ ਤੁਰੇ ਜਾਵਾਂਗੇ।
ਅਰੇ ਜ਼ਿਆਦਾ ਜ਼ਿਆਦਾ ਲਾਉਂਦੀ ਆ ਤੇ ਚੱਲਦੀ ਘੱਟ।
ਨਹੀਂ, ਕੱਲ ਤੇ ਉਹਦੇ ਨਾਲ ਫੋਰ ਬਾਈ ਫੋਰ ਖਰਾਬ ਹੀ ਤੇ ਬਸ ਹੁਣ ਚੱਲੀ ਜਾਣੀ ਹੈ। ਆ ਮੋਟਰਸਾਈਕਲ ਕਰਿਓ ਪਾਸੇ। ਚਲੋ ਹੁਣ ਚੱਲਦੇ ਆ, ਮਸ਼ੀਨ ਹੋ ਗਈ ਚਾਲੂ ਆਪਣੀ।
ਇਹ ਦੇਖੋ, ਉਹਨਾਂ ਨੇ ਆਪਦੀ ਖੱਤੀ ਬਣਾ ਕੇ, ਪੂਰਾ ਬਣਾ ਕੇ, ਇਧਰ ਦੇਖੋ ਉਛਲਵੇਂ ਮੂੰਹੇ ਲਾ ਕੇ ਸ਼ੈੱਡ should ਪਾਇਆ ਤੇ ਖੱਤੇ ਬਣਾ ਕੇ ਇੱਕ ਬੰਨੇ ਪੱਠੇ ਬੀਜੇ ਆ ਤੇ ਇੱਕ ਬੰਨੇ ਝੋਨਾ ਲਾਇਆ। ਬੇੜੀ ਅੱਜ ਰਹਿ ਗਈ ਸਾਡੀ ਪਰਲੇ ਪਾਰ। ਹੁਣ ਬੰਦਾ ਰੱਸਾ ਫੜ ਕੇ ਪਾਰ ਜਾਊਗਾ ਤੇ ਉਧਰੋਂ ਬੇੜੀ ਲੈ ਕੇ ਆਊਗਾ, ਫਿਰ ਲੰਘਦੇ ਪਾਰ ਆਪਾਂ। ਮਸ਼ੀਨ ਅੱਜ ਚਾਲੂ ਹੋ ਗਈ ਆ, ਮੱਕੀ ਵਾਲਾ ਕਟਰ ਵਧੀਆ।
ਵੀਡੀਓ ਬਣਾਉਣੀ।
ਹੁਣ ਅਸੀਂ ਅੱਜ ਇੱਥੋਂ ਮਾਰ ਕੇ ਗੇੜਾ ਦਰਿਆਓਂ ਪਾਰ। ਕਰੋ ਚੈੱਕ ਆਪਣਾ ਜੀਰੀ ਵੇਖੋ, ਇੱਕ ਸੌ ਦਸ ਝੋਨਾ ਇਹ ਕਰਕੇ ਗੇੜਾ ਮਾਰ ਕੇ ਬਹੁਤ ਵਧੀਆ ਗਰੋਥ ਕਰਦਾ।
ਜਾ ਰਹੇ ਗਾਉਂ ਗਾਉਂ ਕੋ ਜਾ ਰਹੇ। ਝੋਨਾ ਇੱਕ ਨੰਬਰ ਦਾ।
ਹੁਣ ਅੱਜ ਪਿੰਡ ਚਲੇ ਚੱਲੇ ਆ।
ਹੂੰ। ਬਾਬਾ ਜੀ, ਉਹ ਉਹ ਬੇੜੀ ਮੇਰੇ ਕੋਲ ਜਿਹੜੀ ਬੇੜੀ ਤੂੰ ਵੇਖੀ ਆ ਪੂਰੀ, ਮੈਂ ਪ- ਇੰਨੀ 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 ਰੇਤ ਤਾਂ
ਹਾਂ।
ਉਹ ਯਾਰ ਇਹ ਡਰਦਾ ਵਾ, ਇਹ ਤੇ ਵਜਨ ਨਹੀਂ ਪਰਵਾਹ ਲੋਹੇ ਦੀ ਬੇੜੀ ਤੇ।
ਹੁੰਦੀ ਪਾਣੀ। ਹਾਂ, ਇੰਨਾ ਇੰਨਾ ਪਾਣੀ ਤੋਂ ਤਾਂ ਹੁੰਦੀ ਸੀ ਬੇੜੀ ਇਹ। ਐ ਮੈਂ ਲੱਦ ਕੇ ਰੇਤੋਂ ਦੀ ਲਿਆਉਣਾ ਤੇ ਜੇ ਮੈਂ ਸਾਢੇ ਤਿੰਨ ਲੈ ਆਵਾਂ ਨਾ, ਤਿੰਨ ਲੈ ਆਵਾਂ ਤੇ ਟਰਾਲੀ ਤੇ ਰੇਤੋਂ ਵੱਧ ਹੁੰਦੀ ਆ।
ਆਹਾ,
ਮੈਂ ਕੱਲਾ ਹੀ ਕੱਢ ਦਿੰਦਾ ਰਿਹਾ ਟਰਾਲੀ ਟਰਾਲੀ ਰੇਤੋਂ ਦੀ ਮੈਂ ਡੇਢ ਡੇਢ ਕੱਲੇ ਨੇ ਕੱਢੀ।
ਉਹ ਰੱਸਾ ਤੇਰਾ ਵੱਢਿਆ ਜਾਣਾ ਹੀ ਹੁਣ। ਤੂੰ ਖਿੱਚ ਵੀਰ, ਤੂੰ ਬਾਹਾਂ ਤੇ ਖਿੱਚ ਕੇ ਇਹਨੂੰ ਕੱਢ ਬੇੜੀ ਨੂੰ।
ਰੱਸਾ ਇਸ ਤਰ੍ਹਾਂ ਮਾੜਾ ਜਿਹਾ ਮਾਰ ਲਾ ਕਰ, ਝਮਕਾ ਲੱਗ ਗਿਆ।
ਬਾਹਾਂ ਸਿਰ ਤੇ, ਬਾਹਾਂ ਸਿਰ ਤੇ ਜਾਣੀ ਆ। ਰੱਸੇ ਦਾ ਕੱਟ ਕੰਮ ਲੈ।
ਆਹੋ, ਰੱਸੇ ਨਾਲ ਉਹ ਮਾੜੀ ਜਿਹੀ ਰੋਕਣੀ ਆ।
ਹਾਂ, ਖਿੱਚ ਅੱਗਿਓਂ।
ਰੱਸੇ ਨਾਲ ਇਹ ਆ ਵੀ ਜਦੋਂ ਤੇਰਾ ਹੱਥ ਛੁੱਟ ਗਿਆ ਤੇ ਫੇਰ ਕੰਮ ਦੇਣਾ ਇਹਨੇ।
ਨਾ।
ਰਾਮ ਥੋੜੀ ਤਾਂ ਚੜਾ ਕੇ ਰੱਖ ਬੇੜੀ ਆਪਦੇ ਨੂੰ।
ਉਹਦੇ ਸੱਤ ਤੇ ਉਹ ਮੈਂ ਕਿਹਾ ਇਹ ਬਲੌਗ ਲਿਆ ਨਾ ਸੰਗਣਾ ਆਇਆ ਪਿਆ ਜਗਾੜ।
ਜੁਗਾੜ ਤਾਂ ਉਸ ਪਰ।
ਹੁਣ ਸਾਰੇ ਗੇੜਾ ਗੂੜਾ ਮਾਰ ਕੇ ਅੱਜ ਹੁਣ ਪਿੰਡ ਨੂੰ ਚੱਲੇ ਆ। ਸਵੇਰੇ ਫੇਰ ਮਿਲਾਂਗੇ ਵਾਹਿਗੁਰੂ ਨੇ ਚਾਹਿਆ ਤੇ ਸਾਰੇ ਵੀਰਾਂ ਨੂੰ। ਆ ਵਾ ਪਵਿੱਤਰ ਵਈ, ਲੁੱਕ ਵੇਖੋ ਤੁਸੀਂ, ਐ ਵਿੱਚ ਬਾਬੇ ਨਾਨਕ ਨੇ ਟੁੱਬੀ ਲਾਈ ਤੇ ਉਹ ਵਈ ਐ ਸਾਡੇ ਕੋਲ ਇੱਥੇ ਆ ਜਾਂਦੀ ਆ। ਮੌਸਮ ਵੀ ਅੱਜ ਵਧੀਆ ਸਾਫ਼ ਵਾ।
ਰਾਹ ਨਵਾਂ ਬਣ ਡਿਆ ਵਾ, ਜਾਮ ਲੱਗ ਗਿਆ ਕਾਫੀ।
ਧੰਨ ਧੰਨ ਬਾਬਾ ਸੀਚੇਵਾਲ ਦੇ ਡੇਰੇ ਨੂੰ ਜਾ ਰਿਹਾ ਰਾਹ।
ਹਾਂ,
ਇਹ ਨਿਰਮਲ ਕੁਟੀਆ ਦੇ ਵਿੱਚ
ਪਾਣੀ ਆ ਗਿਆ।
ਸਿੱਧਾ ਜਾ ਰਿਹਾ ਰਾਹ, ਤੋੜ ਟੁੱਟਾ ਸੀਗਾ।
ਨਿਰਮਲ ਕੁਟੀਆ ਦੇ ਵਿੱਚ ਸਿੱਧਾ ਜਾ ਰਿਹਾ ਰਾਹ।
ਆ ਮੱਕੀ ਵੱਢ ਕੇ ਆਏ ਅਸੀਂ ਇੱਥੋਂ ਸੁਣੇ ਅਜੇ।
ਨਿਬੜ ਗਿਆ ਕੰਮ ਅੱਜ।
ਅੱਜ ਕੰਮ ਨਿਬੜ ਗਿਆ, ਮਸ਼ੀਨ ਲੱਗੇ ਧੋਣ ਜਾ ਕੇ।
ਖੋਬਿਆ ਨਹੀਂ।
ਸਾਡੇ ਬੰਦੇ ਤਾਂ ਪਰਸੋਂ ਧੋਣ ਲੱਗੇ ਵਹੀਂ ਚ, ਪਰ ਨਹੀਂ ਬਚਾ।
ਹਾਂ, ਕਹਿੰਦੇ ਵੇਲਣਾ ਧੋ ਦੇਣੀ ਆ।
ਪਰਸੋਂ ਧੋਣ ਲੱਗੇ ਇੱਥੇ ਹੀ ਐਸੇ ਤੋੜ ਤੇ, ਪਰ ਬਚਾ ਹੋ ਗਿਆ।
ਜੀਪ ਗੱਡੀ ਖੋਬੀ ਆ ਤੇ ਸਾਰਾ ਰਾਹ ਬਲੌਕ ਹੋਇਆ ਪਿਆ ਵਾ।
ਇਹਦੇ ਮੋਟਰਸਾਈਕਲ ਜਾਣੇ ਆ।
ਰਾਹ ਬਣਾਉਣ ਡਿਆ ਮੁੰਡਾ ਅੱਜ।
ਚੱਲਣਾ ਹੀ ਲਾਈ ਫਿਰਿਆ। ਉਧਰੋਂ ਆ ਗਿਆ ਨਰਵੈਲ ਸਿੰਘ, ਆ ਆਇਆ ਨਰਵੈਲ ਸਿੰਘ,
ਮਿੱਟੀ ਦੀ ਸੇਵਾ ਨਿਰਵੈਰ ਸਿੰਘ ਠੁੰਡਾ।
ਹੈ
ਆਏ ਹਾਏ, ਨਰਵੈਲ ਸਿੰਘ ਗਿੱਲ, ਨਰਵੈਲ ਸਿੰਘ ਟੁੱਟਾ। ਟਰਾਲੀ ਖੁੱਭ ਗਈ ਤੇ ਮੁੜ ਕੇ ਉਹਨੇ ਪੁੱਛਣਾ ਹਿੱਲ। ਹੁਣ ਤੇਰੇ ਨੂੰ ਵੇਸਾਂ ਤੇ ਜਾਣੀ ਨੇ ਚੱਲਿਆ ਨਾ ਮਿੱਟੀ ਦਾ। ਬੜਾ ਪਿਆਲਾ ਓਏ, ਬੜਾ ਪਿਆਲਾ ਤੂੰ ਓਏ।
ਅੱਗੇ ਹੱਥ ਦੀ ਗੱਲ, ਹੁਣ ਇੱਕ ਕੰਮ ਕਰਦਾ ਮੁੜ ਕੇ
ਹੱਟ।
ਨਾ ਗਾ।
ਬੜੀ ਸੇਵਾ ਡਰਾਈਵਰੀ ਓਏ।
ਰਾਹ ਤੇ ਵਧੀਆ ਚੌੜਾ ਹੋ ਗਿਆ, ਲੰਘ ਜੂ ਮਸ਼ੀਨ।
ਆ ਜੀਪ ਆ ਰਹੀ ਆ ਸੰਧੂ ਸਾਹਿਬ।
ਆ ਗਈ ਜੀਪ ਆਪਣੀ ਰਾਣੀ ਸੁੰਦਰਾ,
ਖਾਸ ਕਰਕੇ ਕਨਾਲੀ ਜੀ ਭਾਜੀ ਦੇ ਵਿੱਚ ਕੇ ਪਏ ਰਹਿੰਦੇ ਆ ਸੰਧੂ।
ਰਾਣੀ
ਜਿੰਨੇ ਸਾਰੇ ਟੋਜੈਂਟ ਆ ਜਾਣ।
ਕੁੜੀਆਂ ਦਾ ਮੁੱਢ ਤੋਂ ਸ਼ੌਕੀਨ ਜੱਟ ਨੇ।
ਮਸ਼ੀਨ ਲਈ ਆਈਏ
ਗਾੜੀ ਲਾਓ।
ਡੈਡਾ।
ਛੇ ਨਹੀਂ ਤਾਰੀ ਉੱਥੋਂ ਅਸੀਂ ਤਾਰੀ ਆ।
ਹਾਂ, ਹੁਣ ਬਣੀ ਗੱਲ।
ਹੈਂ, ਇਹ ਵਿਸ਼ਾਲ ਮਸ਼ੀਨ ਸੰਧੂ ਕੰਪਨੀ।
ਜੱਸੀ ਜੱਸੀ ਆ।
ਉਹ ਜੱਸੀ ਵਿਸ਼ਾਲ ਪਿੱਛੇ ਆਉਂਦਾ ਹੀ ਆ।
ਆਹੋ ਆਹੋ,
ਆ ਰਾਣੀ।
ਉਧਰ ਨਿਗਾਹ ਰੱਖ ਓਏ।
ਓਨੀ ਜੀਪ ਗਾੜੀ ਇਸੇ ਕਰਕੇ ਲਾ ਲਈ।
ਜੀਪ ਤੇ ਲਾਲੀ ਖੱਬੋ ਖੱਬੋਣੀ ਜ਼ਰੂਰੀ ਆ ਆਪਾਂ।
ਉਹਨੀ ਉਹਨੂੰ ਤਾਂ ਕਿਹੜੇ ਹਿਸਾਬ ਨਾਲ
ਉਧਰ ਰਾਹ ਭੀੜਾ ਹੀ ਥੋੜਾ ਜਿਹਾ, ਨਾਲੇ ਹਨੇਰਾ ਸੀ ਤੇ ਪਰਾਂ ਨੂੰ ਹੀ ਰੱਖੀ ਗਏ।
ਮਸ਼ੀਨਾਂ ਸਾਰੀਆਂ ਉੱਧਰ ਦੀ ਆਈਆਂ, ਅਸੀਂ ਇਕੱਲੇ
ਨਹੀਂ ਨਹੀਂ, ਨੰਗੀ।
ਬਣ ਗਿਆ ਰਾਹ, ਬਣ ਗਿਆ ਹੁਣ ਬਸ।
ਜੀ ਤਿਆਰ ਆ, ਦੋਵਾਂ ਲੱਤਾਂ ਤੇ ਹੋ ਗਿਆ ਹੁਣ, ਤਿੰਨਾਂ ਲੱਤਾਂ ਤੇ। ਇਹਦਾ ਟਾਇਰ ਲੈ ਗਿਆ, ਇਹਦੇ ਬੈਰਿੰਗ ਬੂਰਿੰਗ ਵੇਹਨੇ ਹੁਣ। ਮੈਟ ਅਰਜਨ ਮੈਟ, ਬੈਰਿੰਗ ਟੁੱਟ ਗਿਆ।